ਛੋਟੇ ਸਿੱਧੂ ਨੇ ਟੇਕਿਆ ਮੱਥਾ, ਲਿਆ ਆਸ਼ੀਰਵਾਦ। ਇਹ ਦੋ ਚੀਜ਼ਾਂ ਪਾਉਣ ਨੂੰ ਦਿੱਤੀਆਂ ਸੰਤ ਹੰਸਾਲੀ ਵਾਲਿਆਂ ਨੇ, ਬੱਚੇ ਬੱਚਿਆਂ ਨੂੰ ਬਚਨ ਦਿੰਦੇ ਸੀ। ਪਿਆਰਿਓ, ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The live Katha T V channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੰਤ ਹੰਸਾਲੀ ਵਾਲਿਆਂ ਦੇ ਕੋਲ ਪਹਿਲਾਂ ਵੀ ਸੰਗਤ ਬਹੁਤ ਜਾਂਦੀ ਸੀ, ਅੱਜ ਵੀ। ਚਲੋ ਖੈਰ, ਅੱਜ ਬਾਬਾ ਪਰਮਜੀਤ ਸਿੰਘ ਜੀ ਹੈਗੇ ਨੇ, ਬੜੇ ਜੀਵਨ ਵਾਲੇ ਨੇ, ਔਰ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦਾ ਤਾਂ ਕੋਈ ਕਹਿਣਾ ਹੀ ਨਹੀਂ ਭਾਈ। ਉਹਨਾਂ ਕੋਲ ਜਿੰਨੀ ਸ਼ਬਦ ਦੀ ਕਮਾਈ ਸੀ, ਜਿੰਨਾ ਉਹਨਾਂ ਕੋਲੇ ਭਜਨ ਸੀ, ਜਿੰਨੀ ਉਹਨਾਂ ਕੋਲੇ ਬੰਦਗੀ ਸੀ ਪਿਆਰਿਓ, ਉਹਨਾਂ ਸ਼ਾਇਦ ਕਿਸੇ ਕੋਲ ਹੋਰ ਨਹੀਂ ਹੋ ਸਕਦਾ। ਸੋ ਗੁਰਮੁਖ ਪਿਆਰਿਓ, ਛੋਟੇ ਸਿੱਧੂ ਮੂਸੇਵਾਲੇ ਨੇ ਪਰਿਵਾਰ ਸਮੇਤ, ਜਿਵੇਂ ਆਪਾਂ ਵੇਖਿਆ ਹੀ ਆ, ਪੋਸਟਾਂ ਜਿਹੜੀਆਂ ਨੇ ਸਾਰਿਆਂ ਨੇ ਵੇਖ ਹੀ ਲਈਆਂ ਨੇ, ਹੰਸਾਲੀ ਸਾਹਿਬ ਉਹ ਗਏ ਅਤੇ ਉਹਨਾਂ ਨੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਲਿਆ। ਬੜੀ ਚੰਗੀ ਗੱਲ ਹੈ, ਜਿਹੜਾ ਵੀ ਕੋਈ ਸਾਧੂ ਸੰਤ ਮਹਾਂਪੁਰਸ਼ ਹੈ, ਉਹਦੇ ਕੋਲ ਜਾਣਾ, ਆਸ਼ੀਰਵਾਦ ਲੈਣਾ ਬੜੀ ਚੰਗੀ ਗੱਲ ਹੈ, ਬੜੀ ਵਧੀਆ ਗੱਲ ਹੈ। ਸੋ ਪਿਆਰਿਓ, ਉਹਨਾਂ ਨੇ ਉੱਥੇ ਜਾ ਕੇ ਸੇਵਾਵਾਂ ਵੀ ਕੀਤੀਆਂ ਔਰ ਦਰਸ਼ਨ ਵੀ ਕੀਤੇ ਆਸੇ-ਪਾਸੇ, ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੋ ਪਿਆਰਿਓ, ਉਹਨਾਂ ਨੂੰ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਗੁਟਕਾ ਸਾਹਿਬ ਦਿੱਤੇ ਗਏ ਅਤੇ ਉਹਨਾਂ ਨੂੰ ਵਿਸ਼ੇਸ਼ ਸਨਮਾਨ ਵੀ ਜਿਹੜਾ ਹੈ ਉਹ ਦਿੱਤਾ ਗਿਆ। ਸੰਤ ਹੰਸਾਲੀ ਵਾਲੇ ਜਿਹੜੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ, ਉਹਨਾਂ ਨੂੰ ਕਹਿੰਦੇ ਸੀ ਭਾਈ ਇਹਨਾਂ ਨੂੰ ਨਾ ਜਿਹੜਾ ਨਾਮ ਸਿਮਰਨ ਨਾਲ ਜੋੜੋ, ਇਹਨਾਂ ਨੂੰ ਹੁਣੇ ਤੋਂ ਹੀ ਜਿਹੜਾ ਬੰਦਗੀ ਦੇ ਵਿੱਚ ਜੋੜ ਦਿਓ। ਇਹ ਕੋਰਾ ਕਾਗਜ਼ ਹੈ, ਇਹਦੇ 'ਤੇ ਜਿਹੋ ਜਿਹਾ ਲਿਖਾਂਗੇ ਉਹੋ ਜਿਹਾ ਹੀ ਉਕਰੇਗਾ। ਇਸ ਕਰਕੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜੋ, ਗੁਰਮਤਿ ਦੀ ਲਾਈਨ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਜੋੜ ਕੇ ਰੱਖੋ। ਕਹਿੰਦੇ ਜੇ ਕੁਝ ਪਾਉਣਾ, ਜੇ ਕੁਝ ਪ੍ਰਾਪਤ ਕਰਨਾ ਤਾਂ ਆਪਣੇ ਬੱਚਿਆਂ ਨੂੰ ਸੰਭਾਲ ਕੇ ਜ਼ਰੂਰ ਰੱਖੋ, ਆਪਣੇ ਬੱਚਿਆਂ ਦੀ ਜਿਹੜੀ ਹੈ ਇੰਨੀ ਕੁ ਕੇਅਰ ਕਰੋ ਹੁਣੇ ਤੋਂ ਹੀ। ਆਪਾਂ ਗੁਰੂ ਘਰ ਜਾਈਏ, ਉਹਨਾਂ ਨੂੰ ਨਾਲ ਲੈ ਕੇ ਜਾਈਏ, ਗੁਰਬਾਣੀ ਪੜ੍ਹੀਏ, ਸਿਮਰਨ ਕਰੀਏ ਤਾਂ ਉਹਨਾਂ ਨੂੰ ਕੋਲ ਬਿਠਾਈਏ। ਜੇ ਭਾਵੇਂ ਪੰਜ ਮਿੰਟ ਬੱਚਾ ਬੈਠੇ, ਉਹਨੂੰ ਕੋਲ ਬਿਠਾਓ, ਕੋਸ਼ਿਸ਼ ਕਰੋ ਔਰ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ। ਆਪਣੇ ਬੱਚਿਆਂ ਦੀ ਜਿਹੜੀ ਹੈ ਇੰਨੀ ਸੰਭਾਲ ਕਰੋ, ਕਦਰ ਕਰੋ। ਜਿਵੇਂ ਹੁਣ ਮੈਂ ਅੱਜ ਹੀ ਵੇਖ ਰਿਹਾ ਸੀ ਕਿ ਖਾਸ ਕਰਕੇ ਜਿਹੜੀਆਂ ਸਾਡੀਆਂ ਧੀਆਂ ਨੇ, ਖਾਸ ਕਰਕੇ ਜਿਹੜੀਆਂ ਸਾਡੀਆਂ ਬੱਚੀਆਂ ਨੇ, ਉਹਨਾਂ ਨੂੰ ਬਈ ਸੰਭਾਲ ਕੇ ਜ਼ਰੂਰ ਰੱਖੋ, ਕਿਉਂਕਿ ਸਮਾਂ ਜਿਹੜਾ ਉਹ ਬਹੁਤ ਭਿਆਨਕ ਹੈ। ਸਮਾਂ ਜਿਹੜਾ ਹੈ ਉਹ ਇੰਨਾ ਭਿਆਨਕ ਹੈ, ਆਪਾਂ ਸਾਰੇ ਵੇਖ ਹੀ ਰਹੇ ਹਾਂ ਕਿ ਸਮਾਂ ਜਿਹੜਾ ਉਹ ਇੰਨਾ ਕਲਯੁੱਗ ਭਰਿਆ ਆ ਗਿਆ। ਸਮੇਂ ਦੇ ਵਿੱਚ ਜਿਹੜੀ ਐਸੀ ਇੱਕ ਖੜੋਤ ਆ ਗਈ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਬੱਚੀਆਂ ਨੇ ਉਹ ਸੇਫ ਨਹੀਂ। ਸਾਡੇ ਬੱਚਿਆਂ ਨੂੰ ਜਿਹੜਾ ਅਸੀਂ ਖੁਦ ਸੇਫ ਕਰੀਏ, ਉਹਨਾਂ ਦਾ ਅਸੀਂ ਧਿਆਨ ਰੱਖੀਏ, ਸਾਡੇ ਬੱਚਿਆਂ ਦਾ ਖੁਦ ਧਿਆਨ ਰੱਖੀਏ। ਸੋ ਸਾਧ ਸੰਗਤ, ਇਸ ਕਰਕੇ ਵੀ ਸਾਨੂੰ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਉਹ ਖਾਸ ਜ਼ਰੂਰਤ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਜ਼ਰੂਰ ਸਮਝੀਏ, ਆਪਣੇ ਆਪ ਦੀ ਸਮਝੀਏ। ਸਾਧ ਸੰਗਤ, ਆਪਣੇ ਆਪ 'ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਅਸੀਂ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ। ਸਾਡੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੀਏ, ਸਾਡੇ ਬੱਚੇ ਜਿਹੜੇ ਨੇ ਉਹ ਗੁਰਮਤਿ ਦੇ ਨਾਲ ਜੁੜਨ। ਸਾਡੇ ਬੱਚਿਆਂ ਨੂੰ ਅਸੀਂ ਗੁਰਮਤਿ ਦੇ ਨਾਲ ਵੱਧ ਤੋਂ ਵੱਧ ਜੋੜੀਏ। ਜਦੋਂ ਸਾਡੇ ਬੱਚੇ ਗੁਰਮਤਿ ਨਾਲ ਜੁੜਨਗੇ, ਜਦੋਂ ਸਾਡੇ ਬੱਚੇ ਜਿਹੜੇ ਨੇ ਉਹ ਗੁਰੂ ਵਾਲੇ ਹੋਣਗੇ, ਤਾਂ ਬਹੁਤ ਚੰਗਾ ਹੋਏਗਾ, ਕਿਉਂਕਿ ਸਾਡੇ ਅੰਦਰ ਜਿਹੜੀ ਕਿਰਪਾ ਹੈ, ਰਹਿਮਤ ਹੈ ਸਤਿਗੁਰੂ ਦੀ, ਉਹ ਤਾਂ ਹੀ ਵਰਤਣੀ ਹੈ ਜਦੋਂ ਅਸੀਂ ਆਪ ਖੁਦ ਚੱਲ ਚੱਲਾਂਗੇ ਵਧੀਆ ਤਰੀਕੇ ਨਾਲ, ਖੁਦ ਅਸੀਂ ਆਪਣੇ ਆਪ ਨੂੰ ਮੰਨਾਂਗੇ ਇਸ ਗੱਲ ਨੂੰ ਲੈ ਕੇ ਵੀ ਸਤਿਗੁਰੂ ਜੀ ਨੇ ਬਹੁਤ ਵਧੀਆ ਕਿਰਪਾ ਕੀਤੀ ਹੈ, ਸਤਿਗੁਰੂ ਜੀ ਨੇ ਬੜੀ ਵਧੀਆ ਰਹਿਮਤ ਕੀਤੀ ਹੈ। ਮੇਰੇ ਸਤਿਗੁਰੂ ਜੀ ਉਹੀ ਕਿਰਪਾ ਕਰਦੇ ਆ ਭਾਈ ਜਦੋਂ ਅਸੀਂ ਸਤਿਗੁਰੂ ਦੇ ਦਰ 'ਤੇ ਪ੍ਰਵਾਨ ਹੁੰਦੇ ਹਾਂ। ਪਾਤਸ਼ਾਹ ਦੇ ਦਰ 'ਤੇ ਪ੍ਰਵਾਨ ਉਦੋਂ ਹੋਈਦਾ ਅਤੇ ਜਦੋਂ ਆਪਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਲੈ ਕੇ ਚੱਲਦੇ ਹਾਂ, ਮੇਰੇ ਸਤਿਗੁਰੂ ਜੀ ਫੇਰ ਕਿਰਪਾ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਬੱਚਿਆਂ ਨੂੰ ਸੰਭਾਲ ਕੇ ਰੱਖਣਾ, ਬੱਚੇ ਮਾਂ-ਬਾਪ ਦਾ ਜਿਹੜਾ ਸਭ ਤੋਂ ਵੱਡਾ ਗਹਿਣਾ ਹੁੰਦੇ ਨੇ ਅਤੇ ਔਲਾਦ ਸਭ ਤੋਂ ਵੱਡਾ ਗਹਿਣਾ ਹੁੰਦੀ ਹੈ, ਅਤੇ ਜਿਹੜਾ ਆਪਣੇ ਬੱਚਿਆਂ ਨੂੰ ਸੰਭਾਲਣ ਦੇ ਵਿੱਚ ਕਾਮਯਾਬ ਹੋ ਗਿਆ ਅਤੇ ਪਿਆਰਿਓ ਉਹ ਹਰ ਇੱਕ ਚੀਜ਼ ਉਸਨੇ ਕਰ ਲਈ, ਹਰ ਇੱਕ ਚੀਜ਼ ਉਸਨੇ ਕਰ ਲਈ। ਸੋ ਸਾਧ ਸੰਗਤ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਪਾਸ ਹੋ ਗਿਆ। ਅਤੇ ਮੇਰੇ ਪਾਤਸ਼ਾਹ ਜੀ ਇਸ ਕਰਕੇ ਸਾਰਿਆਂ 'ਤੇ ਕਿਰਪਾ ਕਰਨ, ਬੱਚਿਆਂ ਨੂੰ ਹੰਸਾਲੀ ਸਾਹਿਬ ਇਹੋ ਜਿਹੇ ਸੰਤ ਮਹਾਂਪੁਰਸ਼ਾਂ ਦੇ ਦਰ 'ਤੇ ਲੈ ਕੇ ਜਾਇਆ ਕਰੋ, ਸਗੋਂ ਸਾਡੇ ਬੱਚਿਆਂ ਨੂੰ ਜਿਹੜੀ ਹੈ ਚੰਗੀ ਸੋਝ ਬੂਝ ਆਵੇ। ਵਾਹਿਗੁਰੂ ਜੀ ਕਾ ਖਾਲਸਾ।